ਨਗਰੀ ਅੰਮ੍ਰਿਤਸਰ ਵਿਖੇ, ਜਿੱਥੇ ਖਾਸ ਤੌਰ ਤੇ ਜੀ ਜਮਾਬੰਦੀ ਦੀ ਸ਼ੁਰੂਆਤ ਕੀਤੀ ਗਈ ਹੈ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੁਆਰਾ, ਤਾਂ ਦੱਸਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਕੰਮ ਆਸਾਨ ਕੀਤਾ ਗਿਆ। ਅੱਗੇ ਵਧਦੇ ਹਾਂ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸਿੱਖ ਨੌਜਵਾਨ ਦੇ ਨਾਲ ਕੁੱਟਮਾਰ ਦੇ ਮਾਮਲੇ 'ਚ ਘਟਨਾ ਤੇ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਖਤ ਸ਼ਬਦਾਂ ਦੇ ਵਿੱਚ ਇਤਰਾਜ਼ ਪ੍ਰਗਟਾਇਆ। ਐਸਜੀਪੀਸੀ ਪ੍ਰਧਾਨ ਨੇ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮੁਲਜ਼ਮਾਂ ਖਿਲਾਫ ਦੋ ਸੌ ਪਚਾਨਵੇਂ ਏ ਦੀ ਧਾਰਾ ਲਾਈ ਜਾਵੇ। ਬਲਵਿੰਦਰ ਸਿੰਘ ਭੂੰਦੜ ਨੇ ਵੀ ਕਾਰਵਾਈ ਦੀ ਮੰਗ ਕੀਤੀ ਹੈ। ਸ਼ਿਵ ਸੈਨਾ ਸਮਰਥਕਾਂ ਵੱਲੋਂ ਕੁੱਟਮਾਰ ਕਰਨ ਦੇ ਜਿਹੜੇ ਨੇ ਉਹਨਾਂ ਵੱਲੋਂ ਦੋਸ਼ ਲੱਗੇ ਨੇ। ਸੋ ਦੇਖਣਾ ਹੋਏਗਾ ਕਿ ਆਖਿਰ ਕੀ ਕੁਝ ਸਖਤੀ ਦੇ ਨਾਲ ਕਾਰਵਾਈ ਹੁੰਦੀ ਹੈ।
ਕਹਿੰਦਾ ਰਿਹਾ, ਅੱਜ ਵੀ ਕਹਿਣਾ ਕਿ ਜਿੰਨਾ ਚਿਰ ਕੋਈ ਸਖਤ ਕਾਨੂੰਨ ਨਹੀਂ ਬਣਦੇ, ਓਨਾ ਚਿਰ ਕਿਸੇ ਵੀ ਗੱਲ ਦਾ ਜਿਹੜਾ ਹੱਲ ਨਹੀਂ। ਕਈ ਵਾਰੀ ਸਖਤ ਕਾਨੂੰਨ ਤੋਂ ਬਾਅਦ ਵੀ ਹੁੰਦੀਆਂ ਘਟਨਾਵਾਂ, ਪਰ ਠੱਲ ਜਾਂਦੀਆਂ, ਕੁਝ ਘੱਟ ਹੋ ਜਾਂਦੀਆਂ। ਪਰ ਇਹ ਮੰਦਭਾਗੀ ਘਟਨਾ ਇਸ ਕਰਕੇ ਆ ਕਿ ਉਹ ਪਵਿੱਤਰ ਨਗਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਆ, ਉੱਥੇ ਇਹੋ ਜਿਹੀ ਜਿਹੜੀ ਘਟਨਾ ਵਾਪਰਨੀ ਮੈਂ ਸਮਝਦਾ ਬੜਾ ਵੱਡਾ ਇੱਕ ਘਿਨਾਉਣੀ ਹਰਕਤ ਹੈ। ਸਖਤ ਤੋਂ ਸਖਤ ਸਖਤ ਤੋਂ ਸਖਤ ਮੈਂ ਤਾਂ ਕਹਿੰਦਾ ਉਹਦੇ ਖਿਲਾਫ ਦੋ ਸੌ ਪਚਾਨਵੇਂ ਵਿੱਚ ਕਕਾਰਾਂ ਦੇ।
ਕਿਸੇ ਦੀ ਟਿੱਪਣੀ ਤੇ ਕੋਈ ਨਾ ਕਿਹੜਾ ਕੀ ਕਹਿੰਦਾ, ਮੇਰਾ ਕਿਸੇ ਬਾਰੇ ਕੋਈ ਨਾ ਮੈਂ ਕਹਿਣਾ ਨਾ ਕਦੇ ਕਿਹਾ। ਮੈਂ ਤੇ ਗੱਲਾਂ ਜਿਹਦੇ ਆਪਦੇ ਮਨ 'ਚ ਵਿਵਾਦ ਹੈ, ਉਹ ਦੂਜੇ ਨੂੰ ਵਿਵਾਦ ਹੁੰਦਾ। ਮੈਂ ਕਿਸੇ ਨੂੰ ਵੀ ਨਹੀਂ ਗਿਣਦਾ। ਹਮ ਨਹੀਂ ਭਲੇ ਬੁਰਾ ਨਹੀਂ ਕੋਈ। ਇਹ ਗੁਰੂ ਜੀ ਸਾਨੂੰ ਸਮਝਾ ਗਏ ਨੇ ਕਿ ਅਸੀਂ ਆਪ ਬਹੁਤ ਚੰਗੇ ਨਹੀਂ ਤੇ ਬੁਰਾ ਕੋਈ ਨਹੀਂ ਜਿਹਨੂੰ ਅਸੀਂ ਸਮਝਦੇ ਹਾਂ, ਸਭ ਸਭ ਚੰਗੀ ਹੈ ਦੁਨੀਆ। ਇਸ ਕਰਕੇ ਭਾਈ ਸੱਤ ਤਾਂ ਸਭ ਸਿਆਣੇ ਆ ਜੋ ਕਹਿੰਦੇ ਆ, ਲੇਕਿਨ ਮੇਰੀ ਤਾਂ ਗੁਰੂ ਪਾਸੇ ਅਰਦਾਸ ਹੈ ਕਿ ਕੌਮ 'ਚ ਏਕਤਾ ਹੋਵੇ। ਅਸੀਂ ਇਹ ਦੇਸ਼ 'ਚ ਘੱਟ ਗਿਣਤੀ ਹਾਂ, ਸਾਡੇ 'ਤੇ ਬੜੀਆਂ ਤਕਲੀਫਾਂ ਆ ਰਹੀਆਂ। ਉਹਨਾਂ ਤਕਲੀਫਾਂ ਦਾ ਸਭ ਤੋਂ ਮੈਂ ਕਹਿੰਦਾ ਜਿਹੜਾ ਮਾੜਾ ਕੰਮ ਹੋਇਆ ਜੋ ਕੱਲ੍ਹ ਇੱਥੇ ਇੱਕ ਸਿੰਘ ਨੇ ਸਿਰਫ ਇਹ ਗੱਲ ਕੀਤੀ ਕਿ ਰਸਤਾ ਦੇ ਦਿਓ, ਪਬਲਿਕ ਨੂੰ ਤੰਗ ਨਾ ਕਰੋ, ਇੰਨੀ ਗੱਲ ਪਿੱਛੇ ਉਸ ਨੂੰ ਕੁੱਟਿਆ ਮਾਰਿਆ, ਪੱਗ ਲਾਹੀ। ਪੰਜਾਬ ਦੀ ਧਰਤੀ 'ਤੇ ਗੁਰਸਿੱਖ ਇੱਕ ਬੰਦਾ ਸਿਰਫ ਇੱਕ ਬੇਨਤੀ ਕਰਦਾ ਰਸਤੇ ਵਾਸਤੇ ਤੇ ਉਸ ਨੂੰ ਇਸ ਤਰ੍ਹਾਂ ਬੇਇੱਜ਼ਤ ਕੀਤਾ ਜਾਂਦਾ। ਇਸ ਤੋਂ ਬਾਅਦ ਇਹ ਆਜ਼ਾਦੀ ਦੀ ਸਾਨੂੰ ਦੇਣ ਹੈ ਜਿਹੜੀ ਅਸੀਂ ਇਸ ਆਜ਼ਾਦੀ ਵਾਸਤੇ ਲੜੇ।